ਚੋਰ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਆਮ ਲੋਕਾਂ ਦੀ ਤਾਂ ਗੱਲ ਛੱਡੋ, ਉਹਨਾਂ ਵੱਲੋਂ ਤਾਂ ਪੁਲਿਸ ਮੁਲਾਜ਼ਮਾਂ ਨੂੰ ਵੀ ਨਹੀਂ ਬਖਸ਼ਿਆ ਜਾ ਰਿਹਾ। ਜੀ ਹਾਂ, ਮਾਮਲਾ ਬਠਿੰਡਾ ਤੋਂ ਸਾਹਮਣੇ ਆਇਆ, ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਦੱਸ ਦਈਏ ਕਿ ਬਠਿੰਡਾ ਦੇ ਵਿੱਚ ਮੋਟਰਸਾਈਕਲ ਚੋਰਾਂ ਦੇ ਵੱਲੋਂ ਪੁਲਿਸ ਮੁਲਾਜ਼ਮ ਦੇ ਉੱਤੇ ਹਮਲਾ ਕਰ ਦਿੱਤਾ, ਜਿਸ ਦੌਰਾਨ ਪੁਲਿਸ ਮੁਲਾਜ਼ਮ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਭਰਤੀ ਕਰਵਾਇਆ ਗਿਆ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਐਸਪੀਟੀ ਸਿਟੀ ਨੇ ਦੱਸਿਆ ਕਿ ਮੋਟਰਸਾਈਕਲ ਚੋਰ ਮੋਟਰਸਾਈਕਲ ਚੋਰੀ ਕਰਕੇ ਗਏ ਸੀ। ਇਸ ਤੋਂ ਬਾਅਦ ਸਾਡੀ ਪੀਸੀਆਰ ਦੀ ਟੀਮ ਚੋਰਾਂ ਨੂੰ ਫੜਨ ਲਈ ਗਈ ਤਾਂ ਚੋਰਾਂ ਦੇ ਵੱਲੋਂ ਤਿੱਖੇ ਹਥਿਆਰ ਦੇ ਨਾਲ ਮੁਲਾਜ਼ਮ ਦੇ ਉੱਤੇ ਹਮਲਾ ਕਰ ਦਿੱਤਾ ਤੇ ਮੌਕੇ ਤੋਂ ਫਰਾਰ ਹੋ ਗਏ, ਜਿਸ ਨੂੰ ਇਲਾਜ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ।
ਸਾਡੇ ਕੋਲ ਇੱਕ ਇਨਫੋਰਮੇਸ਼ਨ ਸੀਗੀ ਮੋਟਰਸਾਈਕਲ ਚੋਰੀ ਦੀ, ਜਿਹਦੇ ਵਿੱਚ ਕੱਲ੍ਹ ਇੱਕ ਮੋਟਰਸਾਈਕਲ ਜਿਹੜਾ ਚੋਰ, ਦੋ ਚੋਰ ਸੀਗੇ, ਮੋਟਰਸਾਈਕਲ ਚੋਰੀ ਕੀਤਾ ਸੀਗਾ। ਉਸ ਸੰਬੰਧ ਦੇ ਵਿੱਚ ਪੁੱਛਗਿੱਛ ਕਰਨ ਵਾਸਤੇ ਇਹ ਗਏ ਸੀਗੇ। ਤੇ ਜਦੋਂ ਉਹ ਦੋ ਮੁੰਡਿਆਂ ਨੂੰ ਉਹਨਾਂ ਨੇ ਰੋਕਿਆ, ਉਹਨਾਂ ਨੂੰ ਪੁੱਛਗਿੱਛ ਕੀਤੀ ਤਾਂ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਮੁੰਡਾ ਸੀਗਾ, ਉਹਨੇ ਜਿਹੜਾ ਹੈਗਾ ਉਹਦੇ ਕੋਲ ਕੋਈ ਚਾਕੂਨੁਮਾ ਚੀਜ਼ ਸੀਗੀ, ਉਹ ਇਹਦੇ ਬਾਂਹ ਦੇ ਉੱਪਰ ਜਿਹੜਾ ਹੈਗਾ ਵਾਰ ਕਰਕੇ ਉੱਥੋਂ ਭੱਜ ਗਏ। ਇਹ ਬਾਂਹ ਦੇ ਉੱਪਰ ਸੱਟ ਹੈਗੀ ਆ। ਅਸੀਂ ਇਹਨਾਂ ਨੂੰ ਟ੍ਰੀਟਮੈਂਟ ਵਾਸਤੇ ਸਿਵਲ ਹਸਪੀਟਲ ਬਠਿੰਡਾ ਲੈ ਕੇ ਆਏ ਹਾਂ ਤੇ ਅਸੀਂ ਜਿਹੜੀ ਹੈਗੀ ਹੈ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ। ਜਲਦੀ ਜਿਹੜੇ ਦੋਸ਼ੀ ਉਹਨਾਂ ਨੂੰ ਟਰੇਸ ਕਰਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ।
ਕਿਹੜੀ ਜਗ੍ਹਾ ਤੇ ਹੋਏ ਵਾਰਦਾਤ?
ਇਹ ਕਨਾਲ ਕਲੋਨੀ ਥਾਣੇ ਦੇ ਏਰੀਆ ਜੀ।
ਕੀ ਹਾਲਾਤ ਕੀ ਨੇ ਉਹਦੇ?
ਹਾਂ, ਠੀਕ ਹੈ, ਬਿਲਕੁਲ ਠੀਕ ਹੈ। ਉਹ ਬਾਂਹ ਦੇ ਉੱਪਰ ਸੱਟ ਹੈਗੀ ਹੈ ਤੇ ਉਹਦਾ ਟ੍ਰੀਟਮੈਂਟ ਜਿਹੜਾ ਹੈਗਾ ਸਿਵਲ ਹਸਪੀਟਲ ਅਸੀਂ ਕਰਵਾ ਰਹੇ।
ਕਿੰਨੇ ਕੁ ਜ਼ਖਮ ਹੈ, ਕਿੰਨੇ ਕੁ?
ਇੱਕ ਇੰਜਰੀ ਹੈਗੀ ਹੈ।
ਸਰ, ਹੋਰ ਵੀ ਮੁਲਾਜ਼ਮ ਕੋਈ ਜ਼ਖਮੀ, ਇੱਕ ਇਕੱਲੇ ਸੀ?
ਨਹੀਂ, ਇੱਕ ਇੱਕ ਹੀ ਮੁਲਾਜ਼ਮ ਸੀ ਉਹਨਾਂ ਦਾ।
ਇਹ ਕਾਹਦੇ ਤੇ ਸੀ ਇਹ ਜੀ?
ਇਹ ਪੀਸੀਆਰ ਦੇ ਮੁਲਾਜ਼ਮ ਹੈਗੇ, ਪੀਸੀਆਰ ਮੋਟਰਸਾਈਕਲ।
ਉੱਥੇ ਹੀ ਜਿਹੜੇ ਹਸਪਤਾਲ ਦੇ ਵਿੱਚ ਇਹ ਪੁਲਿਸ ਮੁਲਾਜ਼ਮ ਦਾਖਲ ਹੈ, ਉਸ ਡਾਕਟਰ ਦਾ ਵੀ ਬਿਆਨ ਸਾਹਮਣੇ ਆਇਆ। ਉਹਨਾਂ ਦੀ ਹਾਲਤ ਨੂੰ ਲੈ ਕੇ ਕੀ ਜਾਣਕਾਰੀ ਸਾਂਝੀ ਕੀਤੀ, ਆਓ ਸੁਣਦੇ ਹਾਂ।
ਮੇਰਾ ਨਾਮ ਜੀ ਡਾਕਟਰ ਸੁਮੀਤ ਮਹਾਜਨ, ਮੈਂ as a surgical specialist civil Bathinda ਤੋਂ।
ਕੀ ਕਹਿਣਾ ਚਾਹੋਗੇ, ਪੇਸ਼ੈਂਟ ਕੌਣ ਆਇਆ ਜੀ?
ਸਾਡੇ ਕੋਲ ਜੀ ਇੱਕ ਮੁਲਾਜ਼ਮ ਆਏ ਆ, ਉਹਨਾਂ ਦੇ ਇੱਥੇ ਉਹ ਬਾਂਹ ਤੇ ਸੱਟ ਵੱਜੀ ਹੈ ਤੇ ਜਿਹਦਾ ਹੁਣ ਅਸੀਂ ਇਲਾਜ ਕਰ ਰਹੇ ਹਾਂ। ਠੀਕ ਹੈ ਜੀ ਵੈਸੇ ਬਿਲਕੁਲ।
ਤਾਂ ਦੇਖਿਆ ਜਾ ਸਕਦਾ ਹੈ ਕਿ ਲੁਟੇਰੇ ਚੋਰ ਇੰਨੇ ਕੁ ਬੇਖੌਫ ਹੋ ਚੁੱਕੇ ਨੇ ਕਿ ਇਹਨਾਂ ਨੂੰ ਤਾਂ ਹੁਣ ਪੁਲਿਸ ਪ੍ਰਸ਼ਾਸਨ ਦਾ ਵੀ ਡਰ ਨਹੀਂ ਰਿਹਾ ਤੇ ਉਹਨਾਂ ਦੇ ਉੱਤੇ ਵੀ ਹਮਲੇ ਕੀਤੇ ਜਾ ਰਹੇ ਨੇ। ਜੇਕਰ ਪੁਲਿਸ ਹੀ ਸੁਰੱਖਿਅਤ ਨਹੀਂ ਤਾਂ ਫਿਰ ਆਮ ਲੋਕਾਂ ਦੀ ਕੀ ਗੱਲ ਕਰਾਂਗੇ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।